ਹੈਲੋ ਦੋਸਤੋ, ਕੀ ਹਾਲ ਚਾਲ ਸਾਰਿਆਂ ਦੇ? ਤੁਸੀਂ ਦੇਖ ਰਹੇ ਹੋ YouTube channel Prince Hirke Wala ਤੇ ਅੱਜ ਆਪਾਂ ਇੱਕ ਦੂਜੀ ਵੀਡੀਓ ਬਣਾ ਰਹੇ ਹਾਂਗੇ। ਇੱਕ ਪਹਿਲਾਂ ਸਵਰਾਜ ਦੀ ਬਣਾਤੀ ਆਪਾਂ, ਤੁਸੀਂ ਪਿਛਲੇ ਚੈਨਲ ਤੇ ਜਾ ਕੇ ਦੇਖ ਲਿਓ। ਤੇ ਇੱਕ ਨਾ ਮੋਡੀਫਿਕੇਸ਼ਨ ਦੀ ਗੱਲ ਕਰਦੇ ਹਾਂ। ਬਹੁਤ ਵੀਡੀਓ ਬਣਾਤੀਆਂ ਮੋਡੀਫਿਕੇਸ਼ਨ ਦੀਆਂ, ਪਰ ਮੈਨੂੰ ਨਿੱਤ ਨਵੇਂ ਕਮੈਂਟ ਆਉਂਦੇ ਨੇ, ਰੋਜ਼ ਨਵੇਂ ਫੋਨ ਆਉਂਦੇ ਆ। ਚਲੋ ਮੈਂ ਇੱਕ ਫੋਨ ਚੱਕਦਾ ਵੀ ਜ਼ਰੂਰ ਆ, ਪਰ ਜਿੰਨੀ ਕੁ ਨੌਲੇਜ ਹੁੰਦੀ ਆਪਾਂ ਉਨੀ ਕੁ ਜ਼ਰੂਰ ਦਿੰਦੇ ਹਾਂ। ਪਰ ਉਹ ਸਾਰੀ ਨੌਲੇਜ ਅੱਜ ਆਪਾਂ ਇੱਕ ਵਾਰ 'ਚ ਹੀ ਦੱਸ ਦਿੰਦੇ ਹਾਂ ਤੁਹਾਨੂੰ ਇਹ ਵੀਡੀਓ ਦੇ ਵਿੱਚ, ਤਾਂ ਕਿ ਯਾਰ ਰੋਜ਼ ਰੋਜ਼ ਬਾਈ ਕੋਈ ਫੋਨ ਨਾ ਲਾਵੇ ਨਾ। ਆਪਾਂ ਮੋਡੀਫਿਕੇਸ਼ਨ ਦੀ ਗੱਲ ਕਰਦੇ ਆਂਗੇ, ਇੰਜਨ ਦੀ ਮੋਡੀਫਿਕੇਸ਼ਨ ਕਿਵੇਂ ਹੋ ਸਕਦੀ ਆ, ਪਾਵਰ ਆਪਾਂ ਕਿਵੇਂ ਵਧਾ ਸਕਦੇ ਹਾਂ। ਨਿੱਕੇ ਤੋਂ ਲੈ ਕੇ ਵੱਡਾ ਪੁਆਇੰਟ ਆਪਾਂ ਜ਼ਰੂਰ ਸ਼ੇਅਰ ਕਰਾਂਗੇ। ਤੇ ਯਾਰ ਮੈਨੂੰ ਫੋਨ ਵੀ ਆਉਂਦੇ ਨੇ, ਕਈ ਕਹਿੰਦੇ ਨੇ ਬਈ ਪਾਵਰ ਕਿਵੇਂ ਵਧਾਈਏ, ਮੈਂ ਕਹਿੰਦਾ ਟਰਬੋ ਲਾ ਦਿਓ। ਬਈ ਕਹਿੰਦੇ ਹੋਰ ਹੱਲ ਦੱਸ, ਇਹਦਾ ਕੀ ਹੋਰ ਹੱਲ ਹੋ ਕੀ ਸਕਦਾ? ਮੈਂ ਉਹ ਗੱਲਾਂ ਵੀ ਦੱਸਦਾ ਤੁਹਾਨੂੰ, ਸ਼ੇਅਰ ਕਰ ਸਕਦਾ। ਪਰ ਜਿਹੜੀ ਸਾਰਿਆਂ ਤੋਂ ਮਾਈਨਰ ਜੀ ਮੋਡੀਫਿਕੇਸ਼ਨ, ਉਹ ਟਰਬੋ ਹੀ ਕਿਉਂ ਆ? ਹਰੇਕ ਦੇ ਮੂੰਹ ਤੇ ਟਰਬੋ ਹੀ ਕਿਉਂ ਚੜ੍ਹੀ ਆ ਕਿ ਯਾਰ ਤੂੰ ਟਰਬੋ ਲਵਾ ਲਾ, ਮੈਂ ਟਰਬੋ ਲਵਾ ਲਈ, ਉਹ ਤੋਂ ਟਰਬੋ ਆਏ ਆ, ਉਹ ਆਏ ਆ, ਵੱਡੀ ਟਰਬੋ ਬਹੱਤਰ ਨੰਬਰ ਲਵਾ ਲਾ ਯਾਰ, ਛੋਟੀ ਲਵਾ ਲਾ, ਵੱਡੀ ਲਵਾ ਲਾ, ਇਹਦੇ ਵਿੱਚ ਕੀ ਅੰਤਰ ਆ ਛੋਟੀ ਤੇ ਵੱਡੀ ਟਰਬੋ ਦੇ ਵਿੱਚ? ਮੈਂ ਤੁਹਾਨੂੰ ਸਾਰੀਆਂ ਗੱਲਾਂ ਖੋਲ੍ਹ ਕੇ ਦੱਸ ਦਿੰਦਾ ਤਾਂ ਕਿ ਯਾਰ ਰੋਜ਼ ਰੋਜ਼ ਨਾਲੋਂ ਹਨਾ। ਸਾਰਿਆਂ ਤੋਂ ਪਹਿਲਾਂ ਆਪਾਂ ਗੱਲ ਕਰਦੇ ਆਂਗੇ ਮੋਡੀਫਿਕੇਸ਼ਨ ਕਿੱਦਾਂ ਦੀ ਹੁੰਦੀ ਹੈ, ਕਿੰਨੇ ਚ ਟਾਈਪ ਹੁੰਦੇ ਨੇ, ਕਿਵੇਂ ਕੁਛ ਆਪਾਂ ਕਰਵਾ ਸਕਦੇ ਹਾਂ। ਜੇ ਸਾਰਿਆਂ ਤੋਂ ਪਹਿਲਾਂ ਇੱਕ ਛੋਟੀ ਜਿਹੀ ਮੋਡੀਫਿਕੇਸ਼ਨ ਤੇਲ ਵਧਾਉਣੀ, ਜਿਹੜਾ ਕਿ ਆਪਣੇ ਹਾਂ ਲਗਭਗ ਸੌ ਚੋਂ ਸੱਤਰ ਅੱਸੀ ਪਰਸੈਂਟ ਲੋਕ ਵਧਾ ਦਿੰਦੇ ਨੇ, ਦੋ ਚੂੜੀਆਂ ਖੋਲ੍ਹ ਦਿੰਦੇ, ਡੇਢ ਚੂੜੀ ਖੋਲ੍ਹ ਦਿੰਦੇ ਨੇ, ਪਰ ਉਹ ਮੋਡੀਫਿਕੇਸ਼ਨ ਉੱਥੇ ਹੀ ਖਤਮ ਹੋ ਜਾਂਦੀ ਹੈਗੀ tractor ਦੀ, ਕਿਉਂਕਿ ਉਹ ਸੀਮਤ ਹੁੰਦੀ ਹੈਗੀ ਜਿਹੜੀ ਕਿ ਆਪਾਂ ਘੱਟੋ ਘੱਟ ਯਾਰ ਪੰਪ ਵਾਲਾ ਮੈਨੂੰ ਲੱਗਦਾ ਦੋ ਸੌ ਢਾਈ ਸੌ ਰੁਪਈਆ ਲੈਂਦਾ ਹੋਊਗਾ ਤੇਲ ਵਧਾਉਣ ਦੇ। ਇਹ ਤੋਂ ਬਾਅਦ ਮੋਡੀਫਿਕੇਸ਼ਨ ਵਧੀਆ ਹੁੰਦੀ ਹੈ, tractor ਦਬਣੋਂ ਹਟ ਜਾਂਦਾ ਹੈਗਾ। ਪਰ ਇਹ ਮੋਡੀਫਿਕੇਸ਼ਨ ਕੋਈ ਬਾਹਲੀ ਵੱਡੀ ਨਹੀਂ ਹੈਗੀ, ਬਾਹਲੀ ਕੰਮ ਦੀ ਨਹੀਂ ਹੁੰਦੀ ਗੀ। ਤੇਲ ਖਰਚਾ ਨੋਰਮਲ ਜਾਂ ਵੱਧ ਜਾਂਦਾ, ਕਈਆਂ ਦਾ ਘੱਟ ਵੀ ਜਾਂਦਾ ਤੇਲ ਵਧਾਉਣ ਨਾਲ, ਪਰ ਘਟਾਉਣ ਨਾਲ ਤੇਲ ਖਰਚਾ ਆਟੋਮੈਟਿਕਲੀ ਵੱਧਦਾ ਰਹਿੰਦਾ ਹੁੰਦਾ। ਅਤੇ ਉਸ ਤੋਂ ਬਾਅਦ ਟਰਬੋ ਅਤੇ ਇੱਕ ਪੰਪ ਦੀ ਮੋਡੀਫਿਕੇਸ਼ਨ। ਪੰਪ ਦੀ ਮੋਡੀਫਿਕੇਸ਼ਨ ਦਾ ਵੀ ਬਹੁਤ ਟਰੈਂਡ ਅੱਜ ਕੱਲ੍ਹ, ਬਹੁਤ ਘੈਂਟ ਘੈਂਟ ਮਿਸਤਰੀ ਨੇ ਜਿਹੜੀ ਕਿ ਪੰਪ ਦੀ ਮੋਡੀਫਿਕੇਸ਼ਨ ਕਰਦੇ ਨੇ। ਅਤੇ ਪੰਪ ਦੀ ਮੋਡੀਫਿਕੇਸ਼ਨ ਕਰਨ ਨਾਲ ਆਪਾਂ ਸਿਰਫ ਪੰਜ ਤੋਂ ਸੱਤ ਐਚ ਪੀ ਹੀ ਵਧਾ ਸਕਦੇ ਹਾਂ। ਜੇ ਆਪਾਂ ਕਹਿਣੇ ਆ ਬਈ ਪੰਪ ਦੀ ਮੋਡੀਫਿਕੇਸ਼ਨ ਨਾਲ ਵੀਹ ਐਚ ਪੀ, ਪੱਚੀ ਤੀਹ ਐਚ ਪੀ ਵਧਾ ਦੂੰਗਾ, ਉਹਦੇ ਕਰਕੇ ਵੱਧ ਜਾਂਦੀ ਹੈ, ਜ਼ਰੂਰ ਵੱਧਦੀ ਆ, ਆਪਾਂ ਇਹ ਨਹੀਂ ਕਹਿੰਦੇ ਵੱਧਦੀ ਨਹੀਂ, ਪਰ ਉਹਦੇ ਲਈ ਆਪਾਂ ਨੂੰ ਟਰਬੋ ਦਾ ਹੋਣਾ ਲਾਜ਼ਮੀ ਆ। ਕਿਉਂਕਿ ਜਦੋਂ ਇੱਕ tractor ਦਾ ਪੰਪ ਹੈਗਾ, ਉਹਨੇ ਤੇਲ ਮਤਲਬ ਇੱਕ ਸਿਲੰਡਰ ਚੱਲੀ ਜਾਂਦਾ, ਚਲੋ ਆਪਣਾ ਇੱਕ ਸਿਲੰਡਰ ਦੀ ਚੱਲਦੇ ਹਾਂ। ਪਹਿਲਾਂ ਤਾਂ ਨੋਰਮਲ ਜਿਹੜਾ ਕੰਪਨੀ ਨੇ ਕਰਕੇ ਦਿੱਤਾ ਸੀ ਆਪਾਂ ਨੂੰ, ਇੱਕ ਸਿਲੰਡਰ 'ਚ ਦੋ ਸੌ ਗ੍ਰਾਮ ਤੇਲ ਡਿੱਗਦਾ ਸੀ। ਮੈਂ ਅੰਦਾਜ਼ੀ ਲਾ ਰੱਖਿਆ, ਕੋਈ ਮਤਲਬ ਐਂ ਨਹੀਂ ਹੈਗਾ ਇੰਨੇ ਟਾਈਮ 'ਚ ਇੰਨੇ ਟਾਈਮ 'ਚ, ਮੈਂ ਵੈਸੇ ਦੱਸ ਰਿਹਾ, ਦੋ ਸੌ ਗ੍ਰਾਮ ਤੇਲ ਡਿੱਗਦਾ ਉਹ ਸਿਲੰਡਰ 'ਤੇ। ਜਦੋਂ ਆਪਾਂ ਲਾਤਾ, ਮੋਡੀਫਿਕੇਸ਼ਨ ਕਰਾਤੀ, ਉਹਨੇ ਤਿੰਨ ਸੌ ਗ੍ਰਾਮ ਸਿਲੰਡਰ ਨੂੰ ਤੇਲ ਸਿੱਟਤਾ ਅਤੇ ਉਹਦੀ ਬਰਨਿੰਗ ਕਪੈਸਿਟੀ ਹੀ ਦੋ ਸੌ ਗ੍ਰਾਮ ਦੀ ਆ, ਉਹ ਸੌ ਗ੍ਰਾਮ ਜਿਹੜਾ ਤੇਲ ਆ ਉਹ ਓਵਰ ਜਾਊਗਾ, ਮਤਲਬ ਧੂੰਏਂ ਵਿੱਚ ਦੀ ਨਿਕਲ ਜੂਗਾ। ਅਤੇ ਜੇ ਉਹਦੀ ਬਰਨਿੰਗ ਕਪੈਸਿਟੀ ਦੋ ਸੌ ਆ, ਉਹ ਕਈ ਵਾਰ ਦੋ ਸੌ ਤੀਹ ਦੀ ਵੀ ਕਰ ਜੂ, ਅਤੇ ਦੋ ਸੌ ਤੀਹ ਗ੍ਰਾਮ ਤੇਲ ਦੀ ਹੀ ਉਨੀ ਐਚ ਪੀ ਬਣੂ। ਜੇ ਪੰਜਾਹ ਐਚ ਪੀ tractor ਆ ਤਾਂ ਉਹ ਪਚਵੰਜਾ ਤੋਂ ਸਤਵੰਜਾ ਐਚ ਪੀ ਦਾ ਜ਼ੋਰ ਮਾਰ ਦੂਗਾ ਤੇਲ ਵਧਾਉਣ ਨਾਲ। ਅਤੇ ਪਲੈਂਜਰ ਵੱਡੇ ਪਾ ਦਾਂਗੇ ਆਪਾਂ, ਕੇਮ ਬਦਲ ਦਾਂਗੇ, ਸੌ ਕੁਛ ਕਰ ਦਾਂਗੇ ਆਪਾਂ ਮੋਡੀਫਿਕੇਸ਼ਨ ਦੇ ਵਿੱਚ ਪੰਪ ਦੀ। ਪਰ ਜੇ ਉਹਨਾਂ ਨੇ ਪੱਚੀ ਐਚ ਪੀ ਦੀ ਸੈਟਿੰਗ ਕਰਕੇ ਦਿੱਤੀ ਤਾਂ ਆਪਾਂ ਨੂੰ ਪੱਚੀ ਐਚ ਪੀ ਲਈ ਤੇਲ ਵੀ ਫੂਕਣਾ ਜ਼ਰੂਰੀ ਆ। ਉਨੀ ਤੇਲ ਕਾਹਦੇ ਨਾਲ ਮੱਚਦਾ, ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਹੀ, ਚਲੋ ਜਿਹਨੂੰ ਪਤਾ ਇੱਕ ਵਾਰੀ ਕਮੈਂਟ ਜ਼ਰੂਰ ਕਰਿਓ ਕਾਹਦੇ ਨਾਲ ਤੇਲ ਮੱਚਦਾ ਹੁੰਦਾ। ਤੇ ਉਹ ਹੁੰਦਾ ਆਕਸੀਜਨ, ਹਵਾ। ਆਕਸੀਜਨ ਆਪਾਂ ਨੂੰ ਪਿਓਰ ਤਾਂ ਮਿਲਦੀ ਨਹੀਂ, ਹਵਾ ਦੇ ਵਿੱਚ ਬਹੁਤ ਹੀ ਮਿਨੀਮਮ ਜੀ ਕੁਆਂਟੀਟੀ ਹੁੰਦੀ ਹੈਗੀ। ਜੇ ਸੌ ਚੋਂ ਮੰਨ ਕੇ ਚਲੋ ਯਾਰ ਕੋਈ ਦਸ, ਪੰਦਰਾਂ, ਵੀਹ, ਪੱਚੀ ਪਰਸੈਂਟ ਆਕਸੀਜਨ ਹੁੰਦੀ ਆ। ਇਕੱਲੀ ਆਕਸੀਜਨ ਨੇ ਹੀ ਅੱਗ ਮਚਾ ਕੇ ਦੇਣੀ ਆ। ਜੇ ਆਪਣੇ ਹੁਣ ਉਹਦੇ ਲਈ ਆਪਾਂ ਕੀ ਲਾਉਣੇ ਆ? ਟਰਬੋ। ਤਾਂ ਹੀ ਹਰੇਕ ਮੋਡੀਫਿਕੇਸ਼ਨ ਦੇ ਵਿੱਚ ਟਰਬੋ ਹੋ ਗਈ ਜ਼ਰੂਰੀ। ਹੁਣ ਟਰਬੋ ਆਪਾਂ ਲਾਉਣੇ ਆ, ਉਹ ਆਕਸੀਜਨ ਪੂਰੀ ਖੁੱਲ੍ਹ ਕੇ ਦਿੰਦੀ ਆ। ਪੱਚੀ ਨੰਬਰ ਟਰਬੋ ਆਪਾਂ ਨੂੰ ਕੰਪਨੀ ਲਾ ਕੇ ਦਿੰਦੀ ਆ, ਹੋਲੈਂਡ ਮੇਰੇ ਹਿਸਾਬ ਨਾਲ ਸ਼ਾਇਦ, ਤੇ jhondeere। ਤੇ ਜੇ ਆਪਾਂ ਵੱਡੀ ਟਰਬੋ ਲਾਉਣੇ ਆ, ਉਹਦਾ ਨੁਕਸਾਨ ਕੀ ਹੈ, ਛੋਟੀ ਦਾ ਕੀ ਨੁਕਸਾਨ ਆ? ਜੇ ਆਪਾਂ ਛੋਟੀ ਲਾ ਦਾਂਗੇ ਤੇ ਇੰਜਣ ਦਾ ਫਲੋ, ਏਅਰ ਦਾ ਫਲੋ ਜ਼ਿਆਦਾ, ਜਿਵੇਂ ਐਗਜ਼ੌਸਟ ਦਾ, ਤਾਂ ਉਹ ਟਰਬੋ ਛੇਤੀ ਚੱਕ ਦੂਗਾ tractor ਤੇ ਬੁਸ਼ ਬਾਸ਼ ਰਗੜ ਦੂ ਸਾਰੇ। ਜੇ ਆਪਾਂ ਵੱਡੀ ਲਾਉਣੇ ਆ, ਓਨਾ ਐਗਜ਼ੌਸਟ ਦਾ ਫਲੋ ਹੋਣਾ ਨਹੀਂ। ਜੇ ਆਪਾਂ ਨੋਰਮਲ ਜੇ tractor 'ਤੇ ਵੱਡੀ ਟਰਬੋ ਲਾਉਣੇ ਆ, ਉਹਨੇ ਉਨੀ ਘੁਮਾਉਣੀ ਨਹੀਂ ਤੇ ਆਪਣੀ ਹਵਾ ਦੀ ਸਪੀਡ ਘਟਾ ਦੂਗਾ ਉਹ ਅੰਦਰ ਖਿੱਚਣ ਦੀ। ਤੇ ਉਸ ਲਈ ਆਪਾਂ ਨਾ ਕਈ ਵਾਰ ਬੰਦੇ ਆ ਬਹੱਤਰ ਨੰਬਰ ਟਰਬੋ ਲਾ ਦਿੰਦੇ ਨੇ ਤਿੰਨ ਸਿਲੰਡਰ ਇੰਜਨ ਨੂੰ, ਚੱਲ ਜਾਂਦੀ ਹੈ, ਕੋਈ ਬਾਹਲੀ ਵੱਡੀ ਨਹੀਂ। ਆਪਾਂ ਨਾ ਇੱਕ ਸਾਰਿਆਂ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਵਾਰਨਿੰਗ ਦੇ ਦਿੰਦਾ ਕਿ ਯਾਰ ਕਮੈਂਟ ਕਰਨ ਤੋਂ ਪਹਿਲਾਂ ਜਿਹੜੀ ਆਪਾਂ ਗੱਲ ਕਰਦੇ ਹੁੰਦੇ ਨਾ, ਉਹ ਖੇਤੀਬਾੜੀ ਵਾਸਤੇ ਹੀ ਕਰਦੇ ਆ। ਜਿਹੜੇ ਬੰਦੇ ਨੇ ਖੇਤੀਬਾੜੀ 'ਚ tractor ਚਲਾਉਣਾ, ਜਿਹਨੇ ਟੋਚਨ ਮੁਕਾਬਲੇ ਟਰਾਲੀ ਖਿੱਚ 'ਚ, ਉਹਦੇ ਲਈ ਇਹ ਵੀਡੀਓ ਨਹੀਂ ਹੈਗੀ ਵੀਰ। ਉਹਨਾਂ ਨੂੰ ਮੇਰੇ ਤੋਂ ਬਾਹਲੀ ਨਜਾਇਜ਼ ਹੀ ਜ਼ਿਆਦਾ ਨੌਲੇਜ ਹੁੰਦੀ ਹੈ, ਤਾਂ ਕਰਕੇ ਆਪਾਂ ਉਹਨਾਂ ਲਈ ਵੀਡੀਓ ਬਣਾਉਂਦੇ ਨਹੀਂ। ਉਹ ਉਹ ਦੇਖਣਗੇ ਵੀ ਆਪਾਂ ਆਮ ਜ਼ਿਮੀਂਦਾਰਾਂ ਵਾਸਤੇ ਹੀ ਬਣਾਉਣੇ ਆ। ਤੇ ਹੁਣ ਆਪਾਂ ਗੱਲ ਕਰਦੇ ਬਹੱਤਰ ਨੰਬਰ ਦੀ। ਹੁਣ ਬਹੱਤਰ ਨੰਬਰ ਨੂੰ ਤਿੰਨ ਸਿਲੰਡਰ ਤੇ ਲਾਤਾ। ਬਹੱਤਰ ਨੰਬਰ ਕਾਹਦੇ ਵਾਸਤੇ ਹੁੰਦੀ ਹੈ? ਟਰੱਕਾਂ ਵਾਸਤੇ ਹੁੰਦੀ ਹੈ, ਛੇ ਸਿਲੰਡਰ ਇੰਜਨਾਂ ਵਾਸਤੇ ਹੁੰਦੀ ਹੈ ਬਹੱਤਰ ਨੰਬਰ ਟਰਬੋ। ਉਹਦੀ ਹਵਾ ਦਾ ਫਲੋ ਇੰਨਾ, ਉਹ ਇੰਨੀ ਹਵਾ ਅੰਦਰ ਖਿੱਚਦੀ ਹੈ ਤੇ ਮਤਲਬ ਸਾਡਾ ਬਲਾਕ ਵੀ ਪਾਟ ਸਕਦਾ ਸਾਰਾ, ਪਿਸਟਨ ਭੰਨ ਦਿੰਦੀ ਆ, ਬਲਾਕ ਪਾਟ ਜਾਂਦੇ, ਸੌ ਕੁਛ ਹੁੰਦਾ। ਉਹ ਤਾਂ ਹੁੰਦਾ ਕਿਉਂਕਿ ਇੰਜਣ 'ਚ ਕਿੱਥੇ ਯਾਰ ਉਹ ਹਵਾ ਛੇ ਲੋਕਾਂ ਨੂੰ ਦੇਣੀ, ਕਿੱਥੇ ਤਿੰਨ ਲੋਕਾਂ ਨੂੰ ਦੇਣੀ ਧੱਕੇ ਨਾਲ, ਤਾਂ ਨੁਕਸਾਨ ਤਾਂ ਓਬਵੀਅਸਲੀ ਹੋਊਗਾ ਹੀ ਹੋਊਗਾ ਯਾਰ। ਤੇ ਕਈ ਚੰਗੇ tractor ਚੱਲੇ ਵੀ ਜਾਂਦੇ, ਪਰ ਲੌਂਗ ਟਾਈਮ ਨਹੀਂ ਹੈਗੀ। ਮੈਨੂੰ ਮੈਨੂੰ ਨਹੀਂ ਲੱਗਦਾ ਕੋਈ ਕਹਿੰਦਾ ਯਾਰ ਕਿ ਮੈਂ ਇੰਨੇ ਟਾਈਮ ਚਲਾਤੀ, ਮੈਂ ਇੰਨਾ ਟਾਈਮ ਨਹੀਂ ਚੱਲਦੀ ਹੁੰਦੀ ਐਡੀ ਵੱਡੀ ਟਰਬੋ। ਨੋਰਮਲ ਟਰਬੋ ਪੰਤਾਲੀ ਨੰਬਰ ਤੱਕ ਸਹੀ ਹੈ। ਹੁਣ ਕਿਰਪਾਨਾਂ ਵਾਲੇ ਲਾਉਂਦੇ ਹੁੰਦੇ ਆ ਬਹੱਤਰ ਨੰਬਰ ਤਾਂ ਯਾਰ, ਐਡੀਆਂ ਐਡੀਆਂ ਟਰਬੋਆਂ ਤੁਸੀਂ ਥੋੜ੍ਹੀ ਲਾ ਸਕਦੇ ਹੋ ਕਿ ਤਿੰਨ ਸਿਲੰਡਰ, ਚਾਰ ਸਿਲੰਡਰ ਇੰਜਨ ਦੇ ਵੀ। ਚਲੋ ਚਾਰ ਸਿਲੰਡਰ ਮਾੜਾ ਮੋਟਾ ਚੱਲ ਸਕਦਾ, ਪਰ ਉਹਦੇ ਵਾਸਤੇ ਬਣੀ ਨਹੀਂ ਉਹ ਚੀਜ਼। ਛੋਟੀ ਟਰਬੋ ਉਹਦਾ ਐਗਜ਼ੌਸਟ ਨਹੀਂ ਚੱਲ ਸਕਦੀ। ਹੁਣ ਉਹੀ ਗੱਲ ਆ ਗਈ, ਪੰਪ ਵਾਲੇ ਨੇ ਆਪਾਂ ਨੂੰ ਪੰਪ ਕਰਕੇ ਦਿੱਤਾ, ਪੱਚੀ ਐਚ ਪੀ ਵਧਾ ਕੇ ਦੇਤੀ, ਤੇ ਉਸ ਤੋਂ ਬਾਅਦ ਆਪਾਂ ਟਰਬੋ ਲਾਤੀ। ਉਹ ਨੋਰਮਲ ਜੀ ਗੱਲ ਆ ਕਿ ਆਕਸੀਜਨ ਵੀ ਉਨੀ ਮਿਲ ਗਈ, ਹਵਾ ਹਵਾ ਵੀ ਉਨੀ ਮਿਲ ਗਈ ਤੇ ਉਹਨੂੰ ਤੇਲ ਵੀ ਓਨਾ ਮਿਲ ਗਿਆ। ਉਹ ਵਧੀਆ ਉਹਨਾਂ ਦਾ ਬਰਨਿੰਗ ਹੋਊਗਾ, ਕੈਲਕੂਲੇਸ਼ਨਾਂ ਜੇ ਸਹੀ ਹੋਣਗੀਆਂ ਤਾਂ ਆਟੋਮੈਟਿਕਲੀ ਅੱਗ ਵਧੀਆ ਮੱਚੂ, ਪਿਸਟਨ 'ਤੇ ਅੱਗ ਵਧੀਆ ਮੱਚੂਗੀ ਤਾਂ ਜ਼ੋਰ ਵੀ ਮਾਰੂਗਾ tractor. ਅਤੇ ਉਸ ਤੋਂ ਬਾਅਦ ਮੈਂ ਮੋਡੀਫਿਕੇਸ਼ਨ 'ਚ ਇੱਕ ਗੱਲ ਜ਼ਰੂਰ ਦੱਸਦਾ ਕਿ ਜੇ ਆਪਾਂ ਨੋਨ ਟਰਬੋ ਨੂੰ ਟਰਬੋ ਲਾਉਣੇ ਆ ਤਾਂ ਨੁਕਸਾਨ ਹੀ ਨੁਕਸਾਨ ਆ, ਪਰ ਜੇ ਛੋਟੀ ਮੋਟੀ ਮੋਡੀਫਿਕੇਸ਼ਨ ਕਰਦੇ, ਚਲੋ ਨੁਕਸਾਨ ਤਾਂ ਜ਼ਰੂਰ ਹੋਊਗਾ, ਪਰ ਆਪਾਂ ਕਰ ਵੀ ਕੀ ਸਕਦੇ? ਉਹਦੇ ਲਈ ਪਿਸਟਨ ਵੀ ਬਦਲਣੇ ਪੈ ਸਕਦੇ ਆਪਾਂ ਨੂੰ, ਬੋਰ ਵੱਡਾ ਵੀ ਕਰਨਾ ਪੈ ਸਕਦਾ ਹੈਗਾ। ਜੇ ਆਪਾਂ ਪ੍ਰੋਪਰ ਐਂ ਕਹਿਣਾ ਕਿ ਯਾਰ ਜੇ ਕੰਪਨੀ ਦਸ ਸਾਲ ਕਹਿੰਦੀ ਤਾਂ tractor ਦਸ ਸਾਲ ਹੀ ਚੱਲੇ, ਨਹੀਂ, ਆਪਣਾ tractor ਦਸ ਚੋਂ ਸੱਤ ਸਾਲ ਚੱਲੂਗਾ, ਛੇ ਸਾਲ ਚੱਲੂਗਾ ਧੱਕੇ ਨਾਲ। ਉਹ ਨੋਰਮਲ ਜੀ ਗੱਲ ਹੈ ਯਾਰ, ਬਿਨਾਂ ਚੀਜ਼ ਵਾਲੇ tractor ਨੂੰ ਨਾ ਆਪਾਂ ਫਲੋ ਉਨੀ ਚੀਜ਼ ਦੇਵਾਂਗੇ ਤਾਂ ਨੁਕਸਾਨ ਤਾਂ ਹੋਊਗਾ ਹੀ।
ਪਰ ਲੋਕ ਕਮੈਂਟ ਕਰਦੇ, ਆਪਾਂ ਵੀਡੀਓ ਤਾਂ ਬਣਾਉਂਦੇ ਹਾਂ, ਵੈਸੇ ਆਪਾਂ ਰਿਕਮੈਂਡ ਨਹੀਂ ਕਰਦੇ ਕਿਸੇ ਨੂੰ ਵੀ ਕਿ ਮੋਡੀਫਿਕੇਸ਼ਨ ਕਰੋ, ਇਹ ਸਭ ਚੀਜ਼ਾਂ ਇਲੀਗਲ ਨੇ। ਹੁਣ ਆਪਾਂ ਇੱਕ ਹੋਰ ਗੱਲ ਕਰਦੇ ਹਾਂ ਕਿ ਬਾਈ Turbo ਤੋਂ ਬਿਨਾਂ ਪਾਵਰ ਕਿਵੇਂ ਵਧੂਗੀ? Turbo ਤੋਂ ਬਿਨਾਂ ਪਾਵਰ ਇੱਦਾਂ ਵਧੂਗੀ, ਬੋਰ ਵੱਡਾ ਕਰਨਾ, ਸਟ੍ਰੋਕ ਵੱਡਾ ਕਰਨਾ। ਹੁਣ ਜੇ ਆਟੋਮੈਟਿਕਲੀ ਆ ਬੋਰ ਵੱਡਾ ਕਰਨਾ ਤਾਂ ਸੌਖਾ, ਪਰ ਸਟ੍ਰੋਕ ਵੱਡਾ ਕਰਨਾ ਬਹੁਤ ਔਖਾ। ਸਟ੍ਰੋਕ 'ਚ ਕੀ ਹੁੰਦਾ ਗਾ ਕਿ ਜੇ ਐਡਾ ਐਡਾ ਮੰਨ ਕੇ ਚੱਲੋ ਉਰੋਂ ਲੈ ਕੇ ਪਿਸਟਨ ਉਰੋਂ ਤੱਕ ਜਾਂਦਾ, ਇਹ ਹੋ ਗਿਆ ਲੰਬਾਈ ਪਿਸਟਨ ਦੀ। ਜੇ ਇਹ ਉਰੋਂ ਤੱਕ ਜਾਊ ਤਾਂ ਪਾਵਰ ਇਹਦੀ ਵਧੂਗੀ, ਪਰ ਇਹ ਚੀਜ਼ ਪੋਸੀਬਲ ਨਹੀਂ ਹੈ। ਕੰਪਨੀ ਸਾਰਾ ਢਾਂਚਾ ਚੇਂਜ ਕਰਨਾ ਹੁੰਦਾ ਗਾ। ਇਹ ਕੰਪਨੀਆਂ ਵੀ ਇਹ ਚੀਜ਼ ਬਹੁਤ ਘੱਟ ਕਰਦੀਆਂ, ਕਿਉਂਕਿ ਕੰਪਨੀ ਦਾ ਬਹੁਤ ਖਰਚਾ ਆਉਂਦਾ ਇਹ ਚੀਜ਼ 'ਚ। ਬੋਰ ਵੱਡਾ ਕਰਨ 'ਚ ਕੋਈ ਖਰਚਾ ਨਹੀਂ ਆਉਂਦਾ ਕੰਪਨੀਆਂ ਦਾ, ਕਿਉਂਕਿ ਉਹਨਾਂ ਨੇ ਸਾਂਚੇ 'ਚ ਹੀ ਬਣਾਉਣੇ ਹੁੰਦੇ। ਬੋਰ ਵੱਡਾ ਕਰਨ ਨਾਲ ਕਿਵੇਂ ਪਾਵਰ ਵੱਧਦੀ ਹੈ? ਕਿੱਥੇ ਤਾਂ ਮੰਨ ਕੇ ਚੱਲੋ ਤੁਸੀਂ ਇੰਨੇ ਥਾਂ 'ਚ ਇੰਨਾ ਐਡਾ ਪਿਸਟਨ ਹੋਣਾ, ਇੰਨੇ ਥਾਂ 'ਚ ਤੇਲ ਡਿੱਗਿਆ, ਉਹ ਤੇਲ ਮੱਚਿਆ। ਜੇ ਇੰਨੇ ਥਾਂ 'ਚ ਤੇਲ ਡਿੱਗੂਗਾ ਅਤੇ ਇੰਨੇ ਥਾਂ 'ਚ ਮੱਚੂਗਾ ਅਤੇ Turbo ਵੀ ਉੱਥੇ ਕੀ ਕਰੂ? Turbo ਦਾ ਵੀ ਕੰਮ ਨਹੀਂ, ਕਿਉਂਕਿ ਉਹਨੇ ਇੰਨੇ ਥਾਂ 'ਚ ਤੇਲ ਮਚਾ ਤਾ। ਅਤੇ ਉਹੀ ਗੱਲ ਆ, Turbo ਵਾਲਾ ਕੰਮ ਵੀ ਵੱਡਾ ਬੋਰ ਕਰਕੇ ਹੋ ਜਾਂਦਾ। ਜਦੋਂ ਇਹਦੀ ਆ ਜਾਂਦੀ ਹੈ ਬੋਰ ਵੱਡਾ ਕਰਕੇ Turbo ਲਾ ਕੇ ਪੰਪ ਦੀ ਮੋਡੀਫਿਕੇਸ਼ਨ ਕਰਦੇ ਆ, ਫੇਰ ਆਉਂਦੇ ਆ tralli khich ਮੁਕਾਬਲੇ ਵਾਲੇ ਮੈਦਾਨ 'ਚ। ਉਹ ਚੀਜ਼ਾਂ ਇਹ ਸਭ ਕੁਛ ਕਰਦੇ ਨੇ। ਤਾਂ ਇੱਦਾਂ ਹੁੰਦੀ ਆ ਮੋਡੀਫਿਕੇਸ਼ਨ। ਹੋਰ ਵੀ ਬਹੁਤ ਪੁਆਇੰਟ ਰਹਿ ਗਏ, ਕਿਉਂਕਿ ਇਹਦਾ ਕੋਈ ਅੰਤ ਹੀ ਨਹੀਂ ਮੋਡੀਫਿਕੇਸ਼ਨ ਦਾ, ਨਿੱਤ ਨਵੀਆਂ ਚੀਜ਼ਾਂ ਹੁੰਦੀਆਂ। ਇਹ 'ਚ ਕਰੈਂਕ ਬਦਲੀ ਜਾਂਦੀ ਹੁੰਦੀ ਹੈ ਮੋਡੀਫਿਕੇਸ਼ਨ ਦੇ ਵਿੱਚ, ਗੇਅਰਾਂ ਦੀ ਸਪੀਡ ਬਦਲ ਕੇ ਆਪਾਂ ਚੰਗਾ ਇੰਜਨ ਦੀ ਮੋਡੀਫਿਕੇਸ਼ਨ ਕਰ ਸਕਦੇ ਹਾਂ, ਕਿਉਂਕਿ ਕਈ ਵਾਰ ਹੁੰਦਾ ਗੇਅਰਾਂ ਦੀ ਸਪੀਡ ਦਾ ਮਤਲਬ ਰੈਗੂਲਰ ਜਿਹੀ ਨਹੀਂ ਹੁੰਦੀ ਗੀ ਕਿ ਬਰਾਬਰ ਉਹ ਚੀਜ਼ ਆਪਾਂ ਨੂੰ ਚਾਹੀਦੀ ਹੁੰਦੀ ਆ, ਉਹਦੇ ਕਰਕੇ। ਤਾਂ ਇਹਦਾ ਕੋਈ ਅੰਤ ਨਹੀਂ ਮੋਡੀਫਿਕੇਸ਼ਨ ਦਾ। ਜੇ ਮੈਂ ਅੱਜ ਇਹ ਗੱਲਾਂ ਦੱਸੀਆਂ, ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਮੇਰੇ 'ਚ ਕੋਈ ਕਮੀ ਨਿਕਲੀ ਆ। ਅਤੇ ਆਪ ਜੇ ਤੁਹਾਨੂੰ ਕੋਈ ਨਵੀਂ ਚੀਜ਼ ਪਤਾ ਗਈ ਆਪਾਂ ਮੋਡੀਫਿਕੇਸ਼ਨ ਹੋਰ ਕਿਵੇਂ ਕਰ ਸਕਦੇ ਹਾਂ, ਉਹ ਵੀ ਮੈਨੂੰ ਜ਼ਰੂਰ ਦੱਸਿਓ, ਕਿਉਂਕਿ ਆਪਾਂ ਫਿਰ ਅਗਲੀ ਵੀਡੀਓ ਦੇ ਵਿੱਚ ਜ਼ਰੂਰ ਪਾਵਾਂਗੇ। ਅਤੇ ਧੰਨਵਾਦ ਸਾਰਿਆਂ ਦਾ, ਅਤੇ ਵੀਡੀਓ ਦੇਖਣ ਲਈ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ।